ਇੱਕ ਮੁਹਾਲੀ ਪੁਲਿਸ ਦਾ ਜਿਹੜਾ ਸਾਈਬਰ ਸੈੱਲ ਹੈਗਾ ਜੀ ਉਹਨਾਂ ਵੱਲੋਂ ਇੱਕ ਆਨਲਾਈਨ ਗੇਮਿੰਗ ਦੇ ਉੱਪਰ ਫਰਾਡ ਕਰਕੇ ਲੋਕਾਂ ਨਾਲ ਲੋਕਾਂ ਦਾ ਪੈਸਾ ਜਿਹੜਾ ਠੱਗਿਆ ਜਾ ਰਿਹਾ ਸੀਗਾ ਉਸ ਕਾਲ ਸੈਂਟਰ ਨੂੰ ਬੰਸਟ ਕੀਤਾ ਗਿਆ ਜੀ ਸਨਿਅਨ ਕਲੇਵ ਦੇ ਵਿੱਚ ਇੱਕ ਘਰ ਕਿਰਾਏ ਦੇ ਲੈ ਕੇ ਤਿੰਨ ਬੰਦੇ ਜਿਹੜੇ ਹੈਗੇ ਇੱਕ ਆਨਲਾਈਨ ਗੇਮਿੰਗ ਐਪ ਦੇ ਥਰੂ ਉਹਨਾਂ ਨੂੰ ਕੋਇਨਸ ਔਰ ਉਹਦੇ ਕੋਇਨਸ ਦੇਣ ਲਈ ਅੱਗੇ ਉਹਨਾਂ ਤੋਂ ਪੈਸੇ ਲੈਂਦੇ ਸੀਗੇ ਜੀ ਉਹਦੇ 'ਚ ਅਸੀਂ ਇਹਨੂੰ ਕਾਲ ਸੈਂਟਰ ਨੂੰ ਬੰਸਟ ਕੀਤਾ ਤਿੰਨ ਜਿਹੜੇ ਬੰਦੇ ਹੈਗੇ ਇਹਦੇ ਵਿੱਚ ਫੜੇ ਗਏ ਆ ਅਕਸ਼ੇ ਕੁਮਾਰ, ਸਿਤੇਸ਼ ਔਰ ਚੇਤਨ ਇਹ ਹਰਿਆਣਾ ਇੱਕ ਬੰਦਾ ਹਰਿਆਣੇ ਦਾ ਰਹਿਣ ਵਾਲਾ ਦੋ ਗੁਜਰਾਤ ਦੇ ਰਹਿਣ ਵਾਲੇ ਆ ਜੀ ਤਕਰੀਬਨ ਡੇਢ ਕੋ 2 ਮਹੀਨੇ ਤੋਂ ਇਹ ਕਾਲ ਸੈਂਟਰ ਤੇ ਚੱਲ ਰਿਹਾ ਸੀਗਾ ਤੇ ਜਿਹੜੀ ਟੋਟਲ ਇਹਦੇ ਚ ਰਿਕਵਰੀ ਹੈਗੀ 20 ਮੋਬਾਈਲ ਫੋਨ, 3 ਲੈਪਟਾਪ, 41 ਬੈਂਕਾਂ ਦੇ ATM ਕਾਰਡ ਤੇ 9 ਚੈੱਕ ਬੁੱਕਸ ਸਾਨੂੰ ਮਿਲੀਆਂ ਜਿੰਨੇ ਕਸੀਂ ਬੈਂਕ ਖਾਤੇ ਦੇਖਿਆ 45 ਦੇ ਕਰੀਬ ਹਲੇ ਤੱਕ ਅਸੀਂ ਆਇਡੈਂਟੀਫਾਈ ਕਰ ਲਏਗੇ ਇਹਨਾਂ ਦੇ ਬੈਂਕ ਖਾਤੇ ਮਿਲੇ ਹੈਗੇ ਆ ਜਿਨ੍ਹਾਂ ਦੀ ਤਕਰੀਬਨ 3 ਕਰੋੜ ਤੋਂ ਜ਼ਿਆਦਾ ਦੀ ਠੱਗੀ ਅਲੱਗ-ਅਲੱਗ ਇਹਨਾਂ ਨੇ ਲੋਕਾਂ ਨਾਲ ਮਾਰੀ ਹੋਈ ਇੱਕ ਇਹ ਸੀ ਔਰ ਇਹਦੇ ਜਿਹੜੇ ਵਿਕਟਿਮ ਸਾਡੇ ਹੈਗੇ ਆ ਜੀ ਸਾਰੇ ਪੈਨ ਇੰਡੀਆ ਹੈਗੇ ਇੱਕ ਇੰਪੋਰਟੈਂਟ ਇਹ ਸੀਗਾ ਸੈਕੰਡਲੀ ਜੀ ਇੱਕ ਡਿਜੀਟਲ ਅਰੈਸਟ ਦੀ ਪ੍ਰिवेंशन ਹੋਈ ਹੈਗੀ ਹੈ ਇੱਕ 80 ਸਾਲ ਦੀ ਲੇਡੀ ਹੈ ਮੋਹਾਲੀ ਫੇਸ 2 ਦੀ ਰਹਿਣ ਵਾਲੀ ਜਿਨ੍ਹਾਂ ਨੂੰ ਕਿ ਇੱਕ ਤਰ੍ਹਾਂ ਦੋ ਦਿਨ ਲਈ ਡਿਜੀਟਲ ਅਰੈਸਟ ਕੀਤਾ ਗਿਆ ਤੇ 2 ਕਰੋੜ ਰੁਪਏ ਦੀ ਡਿਮਾਂਡ ਕੀਤੀ ਗਈ। ਉਹਨਾਂ ਨੇ ਜਦੋਂ ਬੈਂਕ ਮੈਨੇਜਰ ਤੋਂ ਬਾਰ-ਬਾਰ ਕਿਹਾ ਵੀ ਕਿਸੇ ਖਾਤੇ 'ਚ ਮੇਰੇ ਚੰਨੇ ਪੈਸੇ ਟਰਾਂਸਫਰ ਕਰ ਦਿਓ। ਉਹਨਾਂ ਨੂੰ ਸ਼ੱਕ ਪਿਆ। ਉਹਨਾਂ ਨੇ ਪੁਲਿਸ ਨੂੰ ਇਨਟੀਮੇਟ ਕੀਤਾ ਤੇ ਅਸੀਂ ਜਾ ਕੇ ਜਿਹੜਾ ਡਿਜੀਟਲ ਅਰੈਸਟ ਦਾ ਇੱਕੋ ਚੱਲ ਰਿਹਾ ਸੀਗਾ ਇਹ ਸਾਈਬਰ ਸੈੱਲ ਨੇ ਬਸਟ ਕੀਤਾ ਮਾਡਲ ਤੇ ਉਹਦੇ 'ਚ ਵੀ ਇੱਕ ਅਟੈਂਪਟ ਦੀ ਐਫ ਆਈ ਆਰ ਜਿਹੜੀ ਰਜਿਸਟਰ ਕੀਤੀ ਗਈ ਆ ਅੱਗੇ ਉਹਨਾਂ ਨੂੰ ਬੰਦਿਆਂ ਨੂੰ ਫੜਨ ਦੀ ਜਿਹੜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਆਇਡੈਂਟੀਫਾਈ ਕਰਕੇ ਉਹਨਾਂ ਦੇ ਆਈਪੀ ਵਗੈਰਾ ਲੈ ਕੇ ਬੰਦਿਆਂ ਨੂੰ ਟ੍ਰੇਸ ਕਰ ਲਈਏ। ਫਲੈਟ ਦੇ ਨਾਂ ਤੇ ਰਹਿ ਰਹੇ ਸੀ। ਕਿਹੜਾ ਪਹਿਲਾ ਵਾਲਾ? ਹਾਂਜੀ ਨਹੀਂ ਇਹ ਫਲੈਟ ਜਿਹੜਾ ਅਛੇ ਕੁਮਾਰ ਦਾ ਲਿਆ ਹੋਇਆ ਜੀ ਹਲੇ ਆਪਾਂ ਵੈਰੀਫਾਈ ਕਰਨਾ ਹੈ ਕਿ ਮਾਲਕ ਦਾ ਕੋਈ ਰੋਲ ਹੈ ਇਹਦੇ ਵਿੱਚ ਨਹੀਂ ਹੈ। ਕ੍ਰਿਮੀਨਲ ਹਿਸਟਰੀ ਵੈਸੇ ਨਾ ਤਿੰਨਾਂ ਦੀ ਹੈ ਨਹੀਂ ਕੋਈ ਬੰਦੇ ਦੀ। ਗੇਮਿੰਗ ਐਪ ਕਿ ਕਿਸ ਤਰ੍ਹਾਂ ਉਹਨਾਂ ਨੂੰ ਰੁਕਾਉਂਦੇ? ਅਲੱਗ-ਅਲੱਗ ਤਰ੍ਹਾਂ ਦੀਆਂ ਗੇਮਸ ਆਨਲਾਈਨ ਖੇਡਾਂਦੇ ਆ ਤੇ ਉਹਨਾਂ ਨੂੰ ਖੇਡਣ ਲਈ ਲੋਕ ਜਿਹੜੇ ਹੈਗੇ ਕਿ ਤਰ੍ਹਾਂ ਦਾ ਜਿਵੇਂ ਪੈਸਾ ਪੇ ਕਰਦੇ ਸੀਗੇ ਉਦੋਂ ਉਹਨਾਂ ਨੂੰ ਕੋਇਨਸ ਮਿਲਦੇ ਸੀਗੇ ਬੇਸਿਕਲੀ ਉਹ ਨਾ ਉਹਨਾਂ ਨੂੰ ਪੁਆਇੰਟਸ ਦਿੰਦੇ ਸੀਗੇ ਉਹਨੇ ਜਿੰਨੇ ਹੁੰਦੇ ਐ ਕਿ ਜੀ ਤੇ ਉਹਦੇ ਵਿੱਚ ਉੱਠ ਕੇ ਮਰੀ ਜਾ ਰਹੀ ਸੀ ਸਰ ਜੀ ਸਾਡੇ ਨੋਟੀਫਿਕੇਸ਼ਨ ਦੇ ਬੰਦੇ ਇੱਥੇ ਆ ਕੇ ਰਿਪੋਰਟ ਕਰਦੇ ਨੇ ਜਿਸ ਕਰਕੇ ਕਿ ਨਾਲ ਇਹ ਜਗਾ ਜੀ ਠੀਕ ਹੋ ਚੁੱਕੀ ਹੋਣੀ ਨਹੀਂ ਸੇਫ ਤੱਕ ਨਹੀਂ ਕਹਿ ਸਕਦੇ ਆਪਾਂ ਇਸ ਦਾ ਰੈਗੂਲਰਲੀ ਬਸਟ ਕਰ ਰਹੇ ਆ ਜੀ ਲੇਕਿਨ ਇਹ ਹੈ ਵੀ ਜਿੱਥੇ ਵੀ ਰੈਪਿਡ ਅਰਬਨਾਈਜੇਸ਼ਨ ਹੁੰਦੀ ਹੈਗੀ ਉੱਥੇ ਇਸ ਤਰ੍ਹਾਂ ਘਰ ਵਗੈਰਾ ਫਲੈਟਸ ਕਿਰਾਏ ਤੇ ਮਿਲ ਜਾਂਦੇ ਈਜ਼ੀਲੀ ਤੇ ਕੋਈ ਕ੍ਰਿਮੀਨਲ ਰਿਕਾਰਡ ਨਾ ਹੋਣ ਕਰਕੇ ਕਿਸੇ ਨੂੰ ਸ਼ੱਕ ਵੀ ਨਹੀਂ ਪੈਂਦਾ ਇਹਨਾਂ ਤੇ ਤੇ ਜਿਵੇਂ ਜਿਵੇਂ ਇਨਫਾਰਮੇਸ਼ਨ ਆਂਦੀ ਅਸੀਂ ਵੀ ਬੱਸ ਪਹਿਲਾਂ ਕੋਈ ਕੈਸ਼ ਰਿਕਵਰੀ ਨਹੀਂ ਜਿਹੜੀ ਰਿਕਵਰੀ ਹੈਗੀ ਉਹ ਮੈਂ ਤੁਹਾਨੂੰ ਦੱਸੂਗਾ ਤਾਂ ਕਿ ਪਹਿਲਾ ਕਾਲ ਸੈਂਟਰ ਵੀ ਕੋਲ ਉਹਨਾਂ ਨੇ ਕੋਈ ਕੱਲੇਗਾ ਹੁਣ ਤੱਕ ਕੋਈ ਨਹੀਂ ਉਸ ਤਰ੍ਹਾਂ ਦੀ ਉਸ ਉਸ ਤਰ੍ਹਾਂ ਦਾ ਹੀ ਮਾਡਰਨ ਸਪਰੈਂਡੀ ਹੈ ਇਹਨਾਂ ਦਾ ਸਰਵਰ ਇਹਨਾਂ ਦਾ ਵੀ ਬਾਹਰ ਹੈ ਸੋ ਵੀ ਆਰ ਟ੍ਰਾਈਂਗ ਟੂ ਚੈੱਕ ਵੀ ਉਹਨਾਂ ਦਾ ਕੋਈ ਲਿੰਕ ਅਪ ਹੈ ਕਿ ਨਹੀਂ ਲੇਕਿਨ ਹਾਲ ਤੱਕ ਕੋਈ ਇਸ ਤਰ੍ਹਾਂ ਦਾ ਲਿੰਕ ਹਲੇ ਤੱਕ ਨਹੀਂ ਨਹੀਂ ਇਹ ਤਾਂ ਜਿਹੜਾ ਇੱਕ ਬੰਦਾ ਹੈ ਉਹਦੀ ਬੀਬੀਏ ਕੀਤੀ ਹੋਈ ਹੈ ਸਰਵਰ ਦੁਬਈ ਤੋਂ ਲੱਗ ਰਿਹਾ ਸਾਨੂੰ ਆਪਰੇਟ ਹੋਣ ਦਾ ਠੀਕ ਹੈ ਜੀ ਜਿਹੜੀ ਪਲੇਸ ਜਿੱਥੇ ਸਨੀ ਇਨਕਲੇਵ ਦੇ ਵਿੱਚ ਹੀ ਰਹੇ ਸਨੀ ਇਨਕਲੇਵ ਚੋਂ ਆਹਾਂ ਆਹ ਉੱਥੋਂ ਹੀ ਚਲਾ ਰਹੇ ਸੀਗੇ ਇੱਕ ਜਿਹੜੀ ਇੰਪੋਰਟੈਂਟ ਅਪੀਲ ਹੈਗੀ ਹੈ ਜੀ ਮੈਂ ਦੁਬਾਰਾ ਤੁਹਾਡੇ ਮੱਦੇਨਜ਼ਰ ਲੋਕਾਂ ਨੂੰ ਕਰਨੀ ਚਾਹੁੰਦਾ ਡਿਜੀਟਲ ਰੈਸ ਦੀ ਅਸੀਂ ਬਾਰ ਬਾਰ ਪਹਿਲਾਂ ਵੀ ਅਪੀਲ ਕਰ ਰਹੇ ਸੀਗੇ ਮੇਬੀ ਚੰਗਾ ਕੰਮ ਹੋਇਆ ਮੀਡੀਆ ਦੇ ਥਰੂ ਲੋਕਾਂ ਤੱਕ ਗੱਲ ਗਈ ਬੈਂਕਸ ਦੇ ਮੈਨੇਜਰ ਜਿਹੜੇ ਐਲਰਟ ਹੋਏ ਤਾਂ ਉਹ ਇੰਨੀ ਵੱਡੀ ट्रांजੈਕਸ਼ਨ ਅਮਾਉਂਟ ਤੇ ਕਿਤੇ ਨਾ ਕਿਤੇ ਡਾਊਟਫੁਲ ਹੋ ਕੇ ਉਹਨੇ ਪੁਲਿਸ ਨੂੰ ਅਲਰਟ ਕੀਤਾ ਤਾਂ ਮੈਂ ਐਸਪੀ ਸਾਈਬਰ ਕ੍ਰਾਈਮ ਨੂੰ ਵੀ ਰਿਕੁਐਸਟ ਕੀਤੀ ਸੀ ਕਿ ਵੀ ਉਹ ਜਿਹੜਾ ਬੈਂਕ ਮੈਨੇਜਰ ਹੈਗਾ ਵੀ ਆਰ ਰਾਈਟਿੰਗ ਟੂ ਦਾ ਬੈਂਕ ਕਿ ਜੀ ਚੰਗਾ ਕੰਮ ਕੀਤਾ ਐ ਇੱਕ ਕਮੈਂਡੇਸ਼ਨ ਉਹਦੇ ਲਈ ਅਪਰੀਸ਼ੀਏਸ਼ਨ ਲੈਟਰ ਵਗੈਰਾ ਵੀ ਆਰ ਰਾਈਟਿੰਗ ਟੂ ਹਿਮ ਟੂ ਕਿਉਂਕਿ ਉਹਨਾਂ ਨੂੰ ਸੂਟੇਬਲੀ ਉਹਨਾਂ ਦਾ ਜਿਹੜਾ ਬੈਂਕ ਹੈਗਾ ਦੇ ਕੈਨ ਰਿਵਾਰਡ ਹਿਮ ਸੈਕੰਡਲੀ ਦੁਬਾਰਾ ਅਪੀਲ ਇਹੀ ਹੈ ਜੀ ਵੀ ਬਾਕੀ ਵੀ ਇਸ ਤਰ੍ਹਾਂ ਅਲਰਟ ਕਿਤਾ ਲੋਕੀ ਆਪ ਅਲਰਟ ਹੋ ਜਾਣਗੇ ਜੀ ਡਿਜੀਟਲ ਅਰੈਸਟ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ ਥੇਰ ਇਜ਼ ਨੋ ਪ੍ਰੋਵੀਜ਼ਨ ਇਨ ਐਨੀ ਲਾ ਫਾਰ ਦਾ ਡਿਜੀਟਲ ਅਰੈਸਟ ਸਿਰਫ ਤੇ ਸਿਰਫ ਫਿਜ਼ੀਕਲ ਅਰੈਸਟ ਡੀ ਹੈਗੀ ਉਹ ਪੁਲਿਸ ਪ੍ਰੋਪਰਲੀ ਕਰਦੀ ਹੈਗੀ ਉਹ ਲੱਗ ਚੀਜ਼ ਹੈਗੀ ਹੈ ਲੇਕਿਨ ਡਿਜੀਟਲ ਅਰੈਸਟ ਜੇ ਕੋਈ ਕੋਈ ਵੀ ਤੁਹਾਨੂੰ ਕਾਲ ਆਂਦੀ ਹੈ ਕੁਝ ਵੀ ਆਂਦਾ ਹੈ ਤਾਂ ਦੈਟ ਇਜ਼ ਅ ਫੇਕ ਕਾਲ ਉਹ ਇੱਕ ਸਕੈਮ ਹੈਗਾ ਬਿਲਕੁਲ ਹੀ ਤਾਂ ਉਹਦੇ ਚ ਨਾ ਪਿਆ ਜਾਵੇ ਸੈਕੰਡ ਇੱਕ ਜਿਹੜਾ ਇੰਪੋਰਟੈਂਟ ਹੁਣ ਦੇਖਣ ਚ ਆਇਆ ਹੈਗਾ ਬਾਰ ਬਾਰ ਲੋਕਾਂ ਨੂੰ ਇੱਕ ਮੈਸੇਜ ਜਾਂਦਾ ਹੈ ਕਿ APK ਫਾਈਲ ਹੁੰਦੀ ਹੈ ਉਹ ਜਾਂਦੀ ਹੈ ਉਹ ਇਸ ਤਰ੍ਹਾਂ ਜਾਂਦੀ ਹੈ ਕਿ ਤੁਹਾਡਾ ਚਲਾਨ ਹੋ ਗਿਆ ਆਰਟੀਓ ਆਰਟੀਓ ਚਲਾਨ ਹੋ ਗਿਆ ਤਾਂ ਆਰਟੀਓ ਚਲਾਨ ਉਸ ਤਰ੍ਹਾਂ ਜਾਂਦਾ ਤੇ ਉਹ ਬੰਦੇ ਖੋਲ ਕੇ ਚੈੱਕ ਕਰਦੇ ਹੈਗੇ ਜੀ ਤਾਂ ਉਹ ਚਲਾਨ ਨਹੀਂ ਹੋਇਆ ਹੁੰਦਾ ਬਟ ਬੇਸਿਕਲੀ ਇੱਕ ਫਰਾਡ ਲਿੰਕ ਦੇ ਦਿੱਤਾ ਜਾਂਦਾ ਤੇ ਬੰਦਾ ਉੱਥੇ ਪੈਸੇ ਪੇ ਕਰ ਦਿੰਦਾ ਇਹ ਬਾਰ ਬਾਰ ਕੰਪਲੇਂਟ ਆ ਰਹੀ ਹੈ ਤਾਂ ਕਾਈਂਡਲੀ ਉਸ ਚੀਜ਼ ਨੂੰ ਤੁਸੀਂ ਜਦੋਂ ਵੀ ਕੋਈ ਚਲਾਨ ਦੀ ਫਾਈਲ ਇਸ ਤਰ੍ਹਾਂ ਦੀ ਆਂਦੀ ਹੈਗੀ ਹੈ ਕੋਈ ਇੰਟੀਮੇਸ਼ਨ ਤੁਹਾਨੂੰ ਆਂਦੀ ਹੈ ਤਾਂ ਉਹ ਪਹਿਲਾਂ ਤੇ ਗੱਲ ਹੈਗੀ ਕਿ ਐਸਐਮਐਸ ਦੇ ਥਰੂ ਆਂਦੀ ਹੈ ਪ੍ਰੋਪਰ ਜੇ ਅਗਰ ਉਸ ਤਰ੍ਹਾਂ ਐਸਐਮਐਸ ਦੇ ਥਰੂ ਆ ਜਾਂਦੀ ਹੈ ਤਾਂ ਤੁਸੀਂ ਕਾਈਂਡਲੀ ਜਿਹੜੀਆਂ ਲਿੰਕਡ ਵੈਬਸਾਈਟਸ ਹੈਗੀਆਂ ਗਵਰਨਮੈਂਟ ਦੀਆਂ ਉਹਦੇ ਤੇ ਜਾ ਕੇ ਚੈੱਕ ਕਰੋ ਇੱਕ ਵਾਰੀ ਕਿ ਉੱਥੇ ਕੋਈ ਚਲਾਨ ਹੈ ਜਾਂ ਨਹੀਂ ਕੋਈ ਵੀ ਰੈਂਡਮ ਸਾਈਟ ਦੇ ਉੱਪਰ ਨਾ ਇਸ ਤਰ੍ਹਾਂ ਦੀ ਕੋਈ ਪੇਮੈਂਟ ਕੀਤੀ ਜਾਵੇ ਤੇ ਜਿਹਨੂੰ ਇਹ ਚਾਹੇ ਫਿਜ਼ੀਕਲੀ ਜਾਂ ਈਮੇਲ ਦੇ ਰਾਹੀਂ ਉਹਦੀ ਕੰਪਲੇਂਟ ਕਰਿਓ ਲਿੰਕ ਸਾਈਟਾਂ 'ਤੇ ਸ਼ੇਅਰ ਕੀਤਾ ਜਾਵੇ ਤਾਂ ਕਿ ਉਹਨੂੰ ਬੰਦ ਕਰਾਇਆ ਜਾ ਸਕੇ ਤੇ ਉਹਨੂੰ ਟੇਕ ਡਾਊਨ ਕਰੀਏ ਸਰ ਬੜੀ ਬੜੀ ਗੱਲ ਜਲਦੀ ਜਿਹੜੀ ਲੇਡੀਜ਼ ਹੈ ਜੀ ਜਿਹਨੇ ਤੇ 2 ਕਰੋੜ ਰੁਪਇਆ ਪਾ ਦੇਣਾ ਸੀਗਾ ਜੇਕਰ ਫੋਰਸ ਇੰਡੀਆ ਟੈਂਪਰ ਕਰੋ ਬਿਲਕੁਲ ਸਾਈਬਰ ਕ੍ਰਾਈਮ ਨਾਲ ਜਲਦੀ ਫੋਰ ਬਜ਼ੁਰਗਾਂ ਨੂੰ ਵੀ ਮਤਲਬ ਇਸ ਤਰ੍ਹਾਂ ਦਾ ਸ਼ਾਰਟਕਟ ਦੇ ਨਹੀਂ ਜਿਹੜੇ ਬਜ਼ੁਰਗ ਹੈ ਉਹਨਾਂ ਨੂੰ ਵੀ ਬਾਕੀ ਵੀ ਲੋਕ ਜਿਹੜੇ ਹੈਗੇ ਮੈਂ ਬਾਰ-ਬਾਰ ਉਹੀ ਤੁਹਾਡੇ ਮੀਡੀਅਮ ਰਾਹੀਂ ਅਪੀਲ ਕਰਦਾ ਕਿ ਜਿਆਦਾ ਤੋਂ ਜਿਆਦਾ ਲੋਕਾਂ ਤੱਕ ਇਹ ਮੈਸੇਜ ਪਹੁੰਚੇ ਕਿ ਡਿਜੀਟਲ ਅਰੈਸਟ ਨਾਮ ਦੀ ਕੋਈ ਚੀਜ਼ ਨਹੀਂ ਹੈ ਤੁਹਾਡੇ ਤੋਂ ਕੋਈ ਇਸ ਤਰ੍ਹਾਂ ਦੀ ਪੈਸੇ ਦੀ ਮੰਗ ਕੀਤੀ ਜਾਂਦੀ ਹੈ ਜਾਂ ਡਿਜੀਟਲੀ ਅਰੈਸਟ ਕਰਕੇ ਕੁਝ ਵੀ ਕਿਹਾ ਜਾਂਦਾ that is a fake call aur scam ਹੈਗਾ ਜੀ ਬਿਲਕੁਲ only ਸਿਰਫ ਫਿਜ਼ੀਕਲ ਅਰੈਸਟ ਹੁੰਦੀ ਹੈ ਕਿ ਕਿਸੇ ਲਾਅ ਚ ਨਵੇਂ ਪੁਰਾਣੇ ਲੋਕਾਂ ਨੂੰ ਕੋਈ ਨਿਊ ਕਾਨੂੰਨ ਆਇਆ ਹੋਵੇ ਕਹਿਣ ਲੱਗ ਜਾਂਦੇ ਜੀ ਨਵੇਂ ਕਾਨੂੰਨ ਦੀ ਪ੍ਰੋਵੀਜ਼ਨ ਤਾਂ ਕੋਈ ਪ੍ਰੋਵੀਜ਼ਨ ਨਹੀਂ ਹੈ ਇਸ ਤਰ੍ਹਾਂ ਦੀ ਡਿਜੀਟਲ ਅਰੈਸਟੀ ਤਾਂ ਉਹਦੇ ਟਰੈਪ ਚ ਨਾ ਪਿਆ ਜਾਵੇ ਬੈਂਕ ਮੈਨੇਜਰਸ ਨੂੰ ਵੀ ਅਸੀਂ ਲੀਡ ਬੈਂਕ ਨਾਲ ਵੀ ਦੁਬਾਰਾ ਗੱਲ ਕੀਤੀ ਹੈ ਕਿ ਇਸ ਤਰ੍ਹਾਂ ਦੀ ਅਗਰ ਸਿੰਗਲ ट्रांजैक्शन ਇਸ ਤਰ ਉਹਨੂੰ ਟ੍ਰਾਂਸਫਰ ਕਰ ਦੋ ਪੈਸੇ ਇੱਕ ਖਾਤੇ 'ਚ ਜਿੱਦਾਂ ਕਰ ਦੋ ਤਾਂ ਇੱਕ ਵਾਰੀ ਉਹਨੂੰ ਜ਼ਰੂਰ ਵੈਰੀਫਾਈ ਕਰ ਲਿਆ ਜੇ ਇਸ ਇਸੇ ਜਿਹੜਾ ਕੇਸ ਹੈਗਾ ਆਪਾਂ ਬਾਰ-ਬਾਰ ਜਦੋਂ ਪਹਿਲਾਂ ਵੀ ਅਪੀਲ ਕੀਤੀ ਸੀ ਇਹ ਉਸੇ ਦਾ ਹੀ ਨਤੀਜਾ ਹੈ ਸ਼ਾਇਦ ਕਿ ਬੈਂਕ ਮੈਨੇਜਰ ਨੇ ਬੜੀ ਕੁਰਤੀ ਤੇ ਸਮਝਦਾਰੀ ਦਾ ਉੱਥੇ ਇੱਕ ਪ੍ਰਦਰਸ਼ਨ ਕੀਤਾ ਹੈ ਸਰ ਉਹ ਜਿਹੜੇ ਕਾਊਂਟ ਆ ਗੇਮਿੰਗ ਐਪ ਦੇ ਜਿਹੜਾ ਪੈਸਾ ਆ ਰਿਹਾ ਸੀ ਉਹ ਖਾਤੇ ਵੀ ਇੱਕ ਗੱਲ ਫ੍ਰੀਜ਼ ਨਹੀਂ ਨਹੀਂ ਉਹ ਫ੍ਰੀਜ਼ ਕੀਤਾ 45 ਕਾਊਂਟ ਦੇ ਕਰੀਬ ਉਹਦੇ 'ਚ 3 ਕਰੋੜ ਰੁਪਏ ਨਾ ਮੈਂ ਦੱਸ ਰਿਹਾ ਤੁਹਾਨੂੰ ਜੋ ਰੋਟੇਸ਼ਨ ਹਾਂ ਹਾਂ ਜਿਹੜਾ ਰੋਟੇਟ ਹੋਇਆ ਹੈ ਜਾਂ ਪਿਆਰ ਦੀ ਉਹਨੂੰ ਟ੍ਰੇਲ ਕਰ ਨਹੀਂ ਨਹੀਂ ਬਾਰ ਦੇ ਬਾਰ ਦੇ ਸਾਰੇ ਅਲੱਗ-ਅਲੱਗ ਸਟੇਟਸ ਦੇ ਹੈਗੇ ਅਲੱਗ-ਅਲੱਗ ਬੈਂਕਸ ਦੇ ਹੈਗੇ ਇਵਨ ਮੈਂ ਉਹ ਤੁਹਾਨੂੰ ਪ੍ਰੈਸ ਨੋਟ ਜਿਹੜਾ ਦਿੱਤਾ ਉਹਦੇ ਵਿੱਚ ਡਿਟੇਲ ਹੈਗੀ ਹਰਿਆਣਾ ਗ੍ਰਾਮੀਨ ਬੈਂਕ ਪੰਜਾਬ ਐਂਡ ਸਿੰਧ ਬੈਂਕ ਐਕਸਿਸ ਬੈਂਕ ਉੱਤਰਾਖੰਡ ਦੇ ਹੈਗੇ ਕਬੀਓ ਇਹ ਤਾਂ ਕੰਪਨੀ ਦੇ ਨਾਮ ਤੋਂ ਪ੍ਰਾਈਵੇਟ ਪਤਾ ਨਾ ਨਹੀਂ ਉਹ ਅਲੱਗ-ਅਲੱਗ ਖਾਤੇ ਕੋਈ ਪਰਸਨਲ ਨਾਮ ਤੋਂ ਹੈਗਾ ਕਿਸੇ ਦੀ ਹੁਣ ਵੈਰੀਫਾਈ ਅਲੱਗ-ਅਲੱਗ ਦੀ 41 ਦੀ ਆਪਾਂ ਕਰਾਂਗੇ ਵੀ ਸਾਰਿਆਂ ਦੇ ਕੇਵਾਈਸੀ ਹੋਏ ਆ ਪ੍ਰੋਪਰ ਕਿਹਦੇ ਨਾਮ ਤੇ ਹੋਏ ਆ ਕਿੱਥੋਂ ਹੋਏ ਆ ਸੋ ਕਿਸੇ ਬੈਂਕ ਦੇ ਇੰਟਰਨਲ ਮੁਲਾਜ਼ਮ ਦੀ ਇਨਵੋਲਵਮੈਂਟ ਸੀਗੀ ਕੇਵਾਈਸੀ ਕਰਨ ਉਹਨਾਂ ਦੇ ਆਈਟੀ ਬੈਕਗ੍ਰਾਉਂਡ ਨਹੀਂ ਹੈ ਨਬੀ ਤੇ ਕੋਈ ਕਿਤੇ ਤਾਂ ਕਿਸੇ ਇੰਤਾਂ ਦੇ ਬੋਲਦਾ ਜਦੋਂ ਚੱਲਦਾ ਤਾਂ ਉਹਦੇ ਵਿੱਚ ਆਈਟੀ سپورਟ ਬਹੁਤ ਜ਼ਰੂਰਤ ਚਾਹੀਦੀ ਹੁੰਦੀ ਹੈ ਤਾਂ ਇਹਨਾਂ ਦੇ ਆਈਟੀ سپورਟ ਤੇ ਕੋਈ ਪਤਾ ਲੱਗਿਆ ਕੌਣ ਕਰਦਾ ਨਹੀਂ ਮੈਂ ਦੱਸ ਰਿਹਾ ਹਾਂ ਜੀ ਸਰਵਰ ਇਹਨਾਂ ਦਾ ਬਾਹਰ ਹੈਗਾ 2 ਵਜੇ ਨਹੀਂ ਨਹੀਂ ਸਰਵਰ ਸਰਵਰ ਹੈ ਦਾਣਾ ਜੀ ਅੱਜ ਤਾਂ ਹੁਣ ਇਹ ਇਸ ਇਜ਼ ਅ ਟ੍ਰਾਂਸਨੈਸ਼ਨਲ ਥਿੰਗ ਕਿਤੇ ਵੀ ਸਰਵਰ ਬਣਾ ਲਓ ਡਾਊਨਲੋਡ ਉਹਦਾ ਲਿੰਕ ਕਿਤੇ ਮਰਜ਼ੀ ਕਰ ਲਓ ਤਾਂ ਇਹ ਲੋਕ ਤਾਂ ਕਾਲ ਕਰ ਕਰਕੇ ਉਹਨਾਂ ਨੂੰ ਇਨਵਾਈਟ ਕਰ ਰਹੇ ਸੀ ਲੋਕਾਂ ਨੂੰ ਤਾਂ ਇਹਨਾਂ ਨੂੰ ਆਈਟੀ ਦੀ ਉਨੀ ਲੋੜ ਨਹੀਂ ਹੈ ਜਿੰਨੀ ਇਹਨਾਂ ਨੂੰ ਕੋਈ ਗੱਲਬਾਤ ਕਰਨ ਦੀ ਸੇਲਸ ਸਕਿੱ ਡੇਢ ਤੋਂ 2 ਮਹੀਨੇ ਦਾ ਸਾਨੂੰ ਆਈਡੀ ਕਿ ਅਸੀਂ ਬੈਕ ਟ੍ਰੇਲ ਲਏ ਹਾਂ ਦੀ ਇੰਟਰੋਗੇਸ਼ਨ ਕੀਤੀ ਹੈ ਚੈਟਸ ਚੈੱਕ ਕੀਤੀਆਂ ਜਾਂ ਜਿਹੜੀਆਂ ਬੈਂਕਿੰਗ ਦੇ ट्रांजੈਕਸ਼ਨ ਹੋਈਆਂ ਡੇਢ ਕੁ ਮਹੀਨੇ ਤੋਂ ਸਾਨੂੰ ਲੱਗ ਰਿਹਾ ਵੀ ਡੇਢ ਜਾਂ 2 ਮਹੀਨੇ ਮੈਕਸਮ ਇਸ ਟਾਈਮ ਤੱਕ ਚੱਲਦਾ ਨਹੀਂ ਨਹੀਂ ਬਿਲਕੁਲ ਆਣਗੇ ਜੀ ਇਹਨਾਂ ਦੇ ਜਿਹੜੇ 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 ਬੈਂਕ ਅਕਾਊਂਟਸ ਖੋਲੇ ਗਏ ਨੇ ਕਿਹੜੇ ਬੈਂਕ ਚ ਖੋਲੇ ਨੇ ਕਿਹਨੇ ਖੁਲਵਾਏ ਨੇ ਕਿਹਨੇ KYC ਕੀਤਾ ਹੈ ਬੈਕ ਐਂਡ ਤੋਂ ਜਿਹੜੀ ਐਪ ਸੀਗੀ ਉਹਨੂੰ ਕੌਣ ਆਪਰੇਟ ਕਰ ਰਿਹਾ ਸੀ ਸੋ ਦੈਟ ਆਲਰੇਡ ís ਅੰਡਰ ਇਨਵੈਸਟੀਗੇਸ਼ਨ ਹੈ ਸਰ ਸਾਈਬਰ ਡਿਪਾਰਟਮੈਂਟ ਜਿਹੜਾ ਹੈ ਸਰ ਇਹਨੂੰ ਹਰ ਦੇ ਅਪਡੇਟ ਦਿੱਤਾ ਜਾਏਗਾ ਸਮਝ ਸਕਦੇ ਹੋ ਮਤਲਬ ਬਹੁਤ ਜ਼ਿਆਦਾ ਹੀ ਜਿਹੜਾ ਇਹਨਾਂ ਦੀ ਫ੍ਰੈਕਸ਼ਨ ਹੋ ਚੁੱਕਾ ਹੈ ਨਹੀਂ ਨਹੀਂ ਜਿੰਨਾ ਸਾਡਾ ਇਸ ਟਾਈਮ ਦਾ ਸਾਈਬਰ ਸੈੱਲ ਹੈਗਾ ਬੜਾ ਕੈਪੇਬਲ ਆਫੀਸਰ ਲੱਗੇ ਹੋਏ ਆ ਉਹਦੇ ਚ ਤੇ ਜਿਹੜੀ ਆਪਰੇਸ਼ਨਲ ਕੈਪੇਬਿਲਿ لیکن ਇਹਦੇ ਪ੍ਰੋਬਲਮ ਇਹ ਆਂਦੀ ਹੈ ਜੀ ਸਭ ਤੋਂ ਜ਼ਿਆਦਾ ਕਿ ਜਿਹੜਾ ਇੱਕ ਕੈਲੋ ਡਿਸਟੈਂਸ ਦੇ ਬੈਠੇ ਹੁੰਦੇ ਆ ਬੰਦੇ ਕੋਈ ਬਾਹਰ ਬੈਠਾ ਹੈ ਕੋਈ ਕਿਤੇ ਬੈਠਾ ਹੈ ਤਾਂ ਉਹਨਾਂ ਨੂੰ ਟਰੈਕ ਕਰਨ ਚ ਆਈ ਪੀ ਐਡਰੈਸ ਲੈਣੇ ਪੈਂਦੇ ਆ ਫਿਰ ਸਾਰਾ ਮਤਲਬ ਕੋਆਰਡੀਨੇਸ਼ਨ ਬਹੁਤ ਜ਼ਿਆਦਾ ਚਾਹੀਦਾ ਤਾਂ ਉਹਦੇ ਤਿੰਨ ਬੰਦੇ ਰੈਸਟ ਕਰਾਂਗੇ ਠੀਕ ਹੈ ਜੀ ਠੀਕ ਹੈ ਜੀ ਫਾਈਵ ਪਰਸੈਂਟ ਚਾਰਜ ਲਗਾਤਾ ਤੇ ਉਸ ਤੋਂ ਮੇਰੇ ਕੋਲ ਬੈਂਕ ਅਧਿਕਾਰੀ ਥੋੜਾ ਉਹਨੂੰ ਜਿਹੜਾ ਮਤਲਬ ਅਨਪੜਿਆ ਥੋੜੇ ਪਣ ਘੱਟ ਪੜੇ ਲਿਖੇ ਲੋਗ ਨੇ ਉਹਦੇ ਅਕਾਊਂਟ ਤੇ ਕਿਹਨਾਂ ਨੂੰ ਪੀ ਕਰਕੇ ਤੇ ਫਿਰ ਉਹਨਾਂ ਤੋਂ ਪੁੱਛੇ ਮਤਲਬ ਨਰੇਗ ਦੇ ਤੋਰਾ ਕੌਡ ਐਕਟੀਵੇਟ ਹੋ ਜਾਂਦਾ ਨਹੀਂ ਉਹ ਫਿਰ اگر ਕੋਈ ਸਪੈਸੀਫਿਕ ਕੰਪਲੇਂਟ ਆਉਗੀ ਉਹ ਸਾਈਬਰ ਕ੍ਰਾਈਮ ਤਾਂ ਨਹੀਂ ਹੋਇਆ ਉਹ ਵੈਸੇ ਬੇਸਿਕਲੀ ਥੈਟ ਇਜ਼ ਅ ਫਰਾਡ ਬਟ ਮੈਨੂੰ ਨਹੀਂ ਲੱਗਦਾ ਬੈਂਕ ਕੋਈ ਇਹੋ ਜਿਹਾ ਕੰਮ ਕਰਦਾ ਹੋਊਗਾ ਬਟ ਜੇ ਕੋਈ ਪਾਰਟਿਕੂਲਰ ਕੇਸ ਕੇਸ ਟੂ ਕੇਸ ਆਊਗਾ ਥੇ ਵਿਲ ਡੀਲ ਵਿਦ ਥੈਟ ਅਕੋਰਡਿੰਗ ਸਰ ਇੱਕ ਛੋਟਾ ਜਿਹਾ ਕੁਐਸਚਨ ਹੈ ਜੇ ਮੰਨ ਲਓ ਕਿਸੇ ਨਾਲ ਫਰਾਡ ਹੋ ਜਾ ਜੀ ਸਭ ਤੋਂ ਪਹਿਲਾਂ 1930 ਇਹਨੂੰ ਜ਼ਿਕਰ ਕਰਦੇ ਸੀ ਕਿ ਉਸਤੇ ਕਾਲ ਕਰਨ ਨਾਲ ਹੀ ਨਹੀਂ 112 ਤੇ ਕਰ ਲਓ ਤੁਸੀਂ 1930 ਤੇ ਕਰ ਲਓ ਈਮੇਲ ਰਾਹੀਂ ਕੰਪਲੇਂਟ ਦੇ ਦਿਓ ਕੋਈ ਮਤਲਬ 에ਵਰੀਵੇਅ